ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅਸੀਂ ਅੱਜ ਗੱਲ ਕਰਾਂਗੇ ਯੂਰਪ ਦੀ ਅਤੇ ਖਾਸ ਕਰਕੇ ਇੰਗਲੈਂਡ ਦੀ। ਵੈਸੇ ਵੀਡੀਓ ਤੇ ਸਵੀਡਨ ਦੀ ਹੈਗੀ ਜੇ, ਸਵੀਡਨ ਦੀ ਰਾਜਧਾਨੀ ਹੈਗੀ ਹੈ ਸਟਾਕਹੋਲਮ। ਉੱਥੇ ਪਿੱਛੇ ਗਏ ਸੀ ਅਤੇ ਉੱਥੇ ਥੋੜ੍ਹੀ ਵੀਡੀਓ ਬਣਾਈ ਸੀ ਅਤੇ ਮੈਂ ਕਿਹਾ ਚਲੋ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ ਕਿਹੋ ਜਿਹਾ ਸਟਾਕਹੋਲਮ ਹੈ। ਸ਼ਹਿਰ ਬੜਾ ਖੂਬਸੂਰਤ ਹੈਗਾ ਹੈ। ਇੱਥੇ ਵੀ ਕਾਫੀ ਆਪਣੇ ਇੰਡੀਅਨ, ਪਾਕਿਸਤਾਨ ਦੇ ਲੋਕ ਪਹੁੰਚੇ ਹੋਏ। ਬਾਕੀ ਦੋਸਤੋ, ਅਸੀਂ ਗੱਲ ਕਰਾਂਗੇ ਇੰਗਲੈਂਡ ਦੀ। ਇੰਗਲੈਂਡ ਵਿੱਚ ਨਾ ਅੱਜ ਕੱਲ੍ਹ ਬਹੁਤ ਜ਼ਿਆਦਾ ਸਖਤੀ ਹੋਈ ਹੈ। ਕਿਸੇ ਕਿਸਮ ਦਾ ਕੋਈ ਲਿਹਾਜ਼ ਨਹੀਂ ਰਹਿ ਗਿਆ। ਚੋਰੀ ਤੁਸੀਂ ਕੰਮ ਨਹੀਂ ਕਰ ਸਕਦੇ, ਚੋਰੀ ਤੁਸੀਂ ਰਹਿ ਨਹੀਂ ਸਕਦੇ, ਤੁਹਾਨੂੰ ਮਕਾਨ ਲੈਣਾ ਮੁਸ਼ਕਿਲ ਹੈ। ਯਾਨੀ ਕਿ ਹਰ ਪਾਸੇ ਸਰਕਾਰ ਨੇ ਸ਼ਿਕੰਜਾ ਕੱਸਤਾ ਹੈ। ਅਗਰ ਤੁਸੀਂ ਚੋਰੀ ਐਂਟਰ ਹੁੰਦੇ ਹੋ ਤਾਂ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਏਗਾ। ਪਿਛਲੀਆਂ ਗੱਲਾਂ ਭੁੱਲ ਜਾਓ ਤੁਸੀਂ। ਕਈ ਲੋਕ ਸੋਚਦੇ ਉਹ ਮੇਰਾ ਰਿਸ਼ਤੇਦਾਰ ਗਿਆ ਸੀ, 10 ਸਾਲ ਉੱਥੇ ਰਿਹਾ ਜੀ, 15 ਸਾਲ ਰਹਿ ਗਿਆ ਜੀ, ਕੋਈ ਨਹੀਂ ਪੁੱਛਦਾ। ਉਹ ਚੱਕਰ ਦੋਸਤੋ ਖਤਮ ਜੇ। ਨਾ ਏਜੰਟਾਂ ਦੇ ਮਗਰ ਲੱਗੋ ਤੁਸੀਂ। ਏਜੰਟਾਂ ਨੇ ਅਜੇ ਵੀ ਕਹੀ ਜਾਣਾ ਤੁਹਾਨੂੰ ਇੰਗਲੈਂਡ ਭੇਜ ਦਿੰਦੇ ਹਾਂ, ਤੁਹਾਨੂੰ ਫਰਾਂਸ ਭੇਜ ਦਿੰਦੇ ਹਾਂ। ਉਹਨਾਂ ਨੇ ਆਪਣੇ ਪੈਸੇ ਬਣਾ ਲਏ ਵੇ। ਇਹ ਤੁਸੀਂ ਦੇਖਣਾ ਵੀ ਪੈਸੇ ਲਾ ਕੇ ਵੀ ਅਤੇ ਖੱਜਲ ਖਰਾਬੀ ਸਹਿਣੀ ਜੇ, ਚੋਰੀ ਰਹਿਣਾ ਜੇ, ਕੰਮ ਕਾਰ ਮਿਲਦਾ ਕੋਈ ਨਹੀਂ ਗਾ। ਇੱਥੋਂ ਬੜੇ ਲੋਕ ਵਾਪਸ ਚਲੇ ਗਏ ਵੇ। ਜਿਹੜੇ ਸਟੂਡੈਂਟ ਵੀਜ਼ਾ ਲਗਵਾ ਕੇ ਵੀ ਆਏ ਸੀ ਨਾ, ਉਹ ਵੀ ਵਾਪਸ ਚਲੇ ਗਏ ਵੇ। ਕੁਝ ਵਾਪਸ ਜਾ ਰਹੇ ਵੇ। ਜਿਵੇਂ ਉਹ ਫਿਲਮ ਆਈ ਸੀ ਨਾ ਇੱਕ, ਆ ਅਬ ਲੌਟ ਚਲੇ, ਇਹੋ ਗੱਲ ਹੋ ਗਈ ਜੇ। ਹੁਣ ਤਾਂ ਲੋਕ ਇਹੋ ਸੋਚ ਰਹੇ ਵੇ ਵੀ ਇੱਥੋਂ ਆਪਣੇ ਆਪ ਹੀ ਵਾਪਸ ਚਲੇ ਜਾਈਏ ਅਤੇ ਫਾਇਦਾ ਰਹੇਗਾ, ਕਿਉਂਕਿ ਇਨਲੀਗਲ ਦੀ ਕੋਈ ਇੱਥੇ ਡਿਮਾਂਡ ਨਹੀਂ ਹੈਗੀ। ਕੰਮ ਕਾਰ ਮਿਲਣਾ ਬੜਾ ਮੁਸ਼ਕਿਲ ਹੈਗਾ ਜੇ, ਨਾ ਹੀ ਕੋਈ ਚਾਂਸ ਹੈਗਾ ਜੇ ਪੱਕੇ ਹੋਣ ਦਾ। ਝੂਠੀਆਂ ਗੱਪਾਂ ਭਾਵੇਂ ਤੁਸੀਂ ਲੋਕਾਂ ਕੋਲ ਸੁਣੀ ਜਾਓ, ਲੇਕਿਨ ਅਸਲੀਅਤ ਹੈਗੀ ਜੇ। ਮੁਲਕ ਉਹ ਚੁਣਨਾ ਚਾਹੀਦਾ ਜਿੱਥੇ ਤੁਹਾਨੂੰ ਪੱਕੇ ਹੋਣ ਦੇ ਚਾਂਸ ਹੋਣ, ਜਿੱਥੇ ਤੁਹਾਡਾ, ਤੁਹਾਡੀ ਫੈਮਿਲੀ ਦਾ ਫਿਊਚਰ ਚੰਗਾ ਹੋਵੇ। ਜੇ ਤੁਸੀਂ ਥੋੜ੍ਹਾ ਟਾਈਮ ਖਰਾਬ ਕਰਨਾ ਵੀ ਹੈ ਤਾਂ ਘੱਟ ਤੋਂ ਘੱਟ ਤੁਹਾਡੇ ਪੇਪਰ ਤਾਂ ਬਣ ਜਾਣ। ਜਿਹੜੇ ਮੁਲਕ ਤੁਹਾਡੇ ਪੇਪਰ ਨਹੀਂ ਬਣਨੇ, ਉੱਥੇ ਰਹਿਣ ਦਾ ਦੋਸਤੋ ਕੋਈ ਫਾਇਦਾ ਨਹੀਂ ਹੈ, ਪੈਸਿਆਂ ਦੀ ਬਰਬਾਦੀ ਹੀ ਹੈ। ਅੱਗੇ ਤੁਹਾਡੀ ਆਪਣੀ ਮਰਜ਼ੀ ਹੈ। ਅਸੀਂ ਤਾਂ ਤੁਹਾਨੂੰ ਇਹੋ ਹੀ ਦੱਸਾਂਗੇ ਜੋ ਇੱਥੇ ਵੇਖ ਰਹੇ ਹਾਂ, ਜੋ ਹਾਲਾਤ ਵੇਖ ਰਹੇ ਹਾਂ। ਪਹਿਲਾਂ ਇੱਥੇ ਮੁੰਡੇ ਕੁੜੀਆਂ ਸਟੂਡੈਂਟ ਬੜੇ ਆਏ ਸੀ, ਹੁਣ ਤੁਹਾਨੂੰ ਇੱਥੇ ਕੋਈ ਨਹੀਂ ਮਿਲਦਾ। ਪੁਰਾਣੇ ਜਿਨ੍ਹਾਂ ਕੋਲ ਵੀਜ਼ੇ ਲੱਗੇ ਵੇ, ਕਿਸੇ ਦਾ 6 ਮਹੀਨੇ ਰਹਿ ਗਿਆ, ਕਿਸੇ ਦਾ 2 ਮਹੀਨੇ ਦਾ, ਕਿਸੇ ਦਾ 4 ਮਹੀਨੇ ਦਾ, ਉਹੀ ਇੱਥੇ ਆਏ ਵੇ ਅਤੇ ਥੋੜ੍ਹਾ ਬਹੁਤ ਕੰਮ ਕਾਰ ਕਰ ਰਹੇ ਵੇ। ਲੇਕਿਨ ਹਾਲਾਤ ਇੰਨੇ ਅੱਛੇ ਨਹੀਂ ਹੈਗੇ। ਜਿੰਨੇ ਪੈਸੇ ਤੁਸੀਂ ਲਗਾ ਕੇ ਆਉਣੇ ਨਾ, ਇੰਨੇ ਪੈਸੇ ਕਵਰ ਨਹੀਂ ਹੋਣੇ। ਅੱਜ ਕੱਲ੍ਹ ਦੇ ਲੋਕ ਇੰਡੀਆ 'ਚ ਆਪਣਾ ਕਾਰੋਬਾਰ ਖੋਲ੍ਹਿਆ, ਕੋਈ ਸਟਾਲ ਲਗਾ ਰਿਹਾ, ਕਿਸੇ ਨੇ ਖਾਣ ਪੀਣ ਦਾ ਕੰਮ ਕੀਤਾ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਕੁਛ ਕੀਤਾ। ਦੋਸਤੋ, ਜਿਹੜੀ ਤੁਸੀਂ ਇੱਥੇ ਆ ਕੇ ਮਿਹਨਤ ਕਰਨੀ ਹੈ ਨਾ, ਅਗਰ ਤੁਸੀਂ ਉੱਥੇ ਹੀ ਮਿਹਨਤ ਕਰ ਲਓ ਤਾਂ ਪੈਸੇ ਕਮਾ ਸਕਦੇ ਹੋ। ਇੱਥੇ ਵੀ ਅੱਜ ਕੱਲ੍ਹ ਕੰਮ ਉਹ ਬਈਆਂ ਵਾਲਾ ਰਹਿ ਗਿਆ ਜੇ। ਇਹ ਨਾ ਸੋਚੋ ਵੀ ਇੰਗਲੈਂਡ ਆ ਗਏ ਤੁਹਾਨੂੰ ਪਤਾ ਨਹੀਂ ਸਟੈਂਡਰਡ ਦੀ ਜੋਬ ਮਿਲ ਜਾਏਗੀ ਅਤੇ ਬੜਾ ਤੁਹਾਡੇ ਨੰਬਰ ਬਣ ਜਾਣਗੇ। ਉਹ ਚੱਕਰ ਨਹੀਂ ਹੈਗਾ। ਜਿਹੋ ਜਿਹੀ ਮਿਹਨਤ ਇੱਥੇ, ਉਹੋ ਜਿਹੀ ਤੁਹਾਨੂੰ ਇੰਡੀਆ ਹੀ ਮਿਲ ਜਾਣੀ ਜੇ। ਸਿਰਫ ਇੰਡੀਆ ਆਵੇ ਪੈਸੇ ਬਚ ਜਾਣਗੇ, ਜਾਂ ਉਹ ਦੇਸ਼ ਚੁਣੋ ਜਿੱਥੇ ਤੁਹਾਡੇ ਚਾਂਸ ਹੈਗੇ ਪੱਕੇ ਹੋਣ ਦੇ। ਬਾਕੀ ਇੰਗਲੈਂਡ 'ਤੇ ਤੁਸੀਂ ਭੁੱਲ ਜਾਓ, ਤੁਸੀਂ ਇੱਥੇ ਪੱਕੇ ਹੋਣ ਦੇ ਕੋਈ ਚਾਂਸ ਨਹੀਂ ਹੈਗੇ। ਡੇ ਬਾਈ ਡੇ ਸਖਤੀ ਹੋਈ ਜਾ ਰਹੀ ਹੈ। ਅੱਗੋਂ ਦੋਸਤੋ ਤੁਹਾਡੀ ਆਪਣੀ ਮਰਜ਼ੀ ਜੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ ਸ਼ੇਅਰ ਕਰ ਦੇਣਾ। Thank you very much.